ਬੋਲ ਬੰਦੀ ਛੋੜ ਮਹਾਰਾਜ ਕੀ ਜੈ। ਹਰਿ ਓਮ ਗਰੀਬ ਨਮੋ ਨਮੋ ਸਤਪੁਰਸ਼ ਕੋ ਨਮਸਕਾਰ ਗੁਰ ਕੀਨਹੀ। ਸੁਰ ਨਰ ਮੁਨਿ ਜਨ ਸਾਧਵਾ ਸੰਤੋ ਸਰਬਸ ਦੀਨਹੀ। ਸਤਿਗੁਰ ਸਾਹਿਬ ਸੰਤ ਸਭੈ ਡੰਡਉਤਮ ਪ੍ਰਣਾਮ। ਆਗੇ ਪੀਛੇ ਮਦ ਹੁਏ ਤਿਨ ਕੋ ਜਾ ਕੁਰਬਾਨ। ਨਿਰਾਕਾਰ ਨਿਰਵੇਸ਼ਨਮ ਕਾਲ ਜਾਲ ਭੈ ਭੰਜਨਮ। ਨਿਰਲੇਪਮ ਨਿਜ ਨਿਰ ਅਕਲ ਅਨੂਪ ਬੇਸੁੰਦਨਮ। ਸੋਹੰ ਸੁਰਤੀ ਸਮਾਪਤਮ ਸਕਲ ਸਮਾਨਾ ਨਿਰਤ ਲੈ। ਉਜਵਲ ਹਰੰਬਰ ਹਾਰਦਮ ਬੇਪਰਵਾਹ ਅਥਾਹੈ। ਪਾਰ ਪਾਰ ਲੈ ਮਦਤਮ ਗਰੀਬ ਜੋ ਸਿਮਰਤ ਸਿੱਧ ਹੋਈ। ਭਾਨਾ ਇਕ ਗਲਤਾਨਾ ਕਰੋ ਅਨਿ ਕਰੈ ਸੋਈ। ਪਾਰਸ ਪਦ ਪਰਵਾਨਾ ਆਦ ਗਣੇਸ਼ ਮਨਾਉ। ਗਣ ਨਾਇਕ ਦੇਵਨ ਦੇਵਾ ਚਰਨ ਕਮਲ ਲਿਵ ਲਾਉ। ਆਦਿ ਅੰਤ ਕਰ ਸੇਵਾ ਪਰਮ ਸ਼ਕਤੀ ਸੰਗੀਤਮ। ਰਿੱਧ ਸਿੱਧਿ ਦਾਤਾ ਸੋਈ ਅਵਗਤ ਗੁਣ ਅਤੀਤਮ। ਸਤਪੁਰਸ਼ ਨਿਰਮੋਹੀ ਜਗਦੰਬਾ ਜਗਦੀਸ਼ਮ। ਮੰਗਲ ਰੂਪ ਮਰਾਰੀ ਤਨ ਮਨ ਅਰਪਣ ਸ਼ੀਸ਼ਮ। ਭਗਤੀ ਮੁਕਤੀ ਭੰਡਾਰੀ ਸੁਰ ਨਰ ਮੁਨਿ ਜਨ ਧਿਆਵੈ। ਬ੍ਰਹਮਾ ਵਿਸ਼ਨੂੰ ਮਹੇਸ਼ਾ ਸੇਸ ਸੰਤ ਮੁਖ ਗਾਵੈ। ਪੂਜੈ ਆਦਿ ਗਣੇਸ਼ਾ ਇੰਦਰ ਕੁਬੇਰ ਸਰੀਖਾ। ਵਰਣ ਧਰਮ ਰਾਇ ਧਿਆਵੈ ਸੁਮਰਤ ਜੀਵਨ ਜੀ ਕਾ। ਮਨ ਇੱਛਿਆ ਫਲ ਪਾਵੈ। ਤੈਂਤੀਸ ਕੋਟਿ ਉਧਾਰਾ ਧਿਆਵੈ ਸੰਸ ਅਠਾਸੀ। ਉਤਰੈ ਭਵ ਜਲ ਪਾਰਾ ਕਟੀ ਹੈ ਜਮ ਕੀ ਫਾਂਸੀ। ਹਰਿ ਓਮ ਤੇਤੀਸ ਕੋਟਿ ਉਧਾਰਾ ਧਿਆਵੈ ਸੰਸ ਅਠਾਸੀ। ਉਤਰੈ ਭਵ ਜਲ ਪਾਰਾ ਕਟੀ ਹੈ ਜਮ ਕੀ ਫਾਂਸੀ। ਹਰਿ ਓਮ। ਮੇਰੇ ਪਰਮ ਪੂਜਨੀਆ ਅਰਚਨੀਆ ਬੰਦਨੀਆ ਛਡਾਣੀ ਵਾਲੇ ਮਹਾਰਾਜ ਕੀ, ਸਤਿਗੁਰ ਭੂਰੀ ਵਾਲੋਂ ਕੀ, ਸਤਿਗੁਰ ਅਕਬੇ ਵਾਲੋਂ ਕੀ, ਸਤਿਗੁਰ ਗੰਮਾ ਵਾਲੋਂ ਕੀ, ਸਤਿਗੁਰ ਗੁਰਦੇਵ ਭਗਵਾਨ ਕੀ, ਉਮਾਪਤੀ ਮਹਾਦੇਵ ਕੀ, ਲਕਸ਼ਮੀ ਨਾਰਾਇਣ ਕੀ, ਸਿਆਪਤੀ ਰਾਮਚੰਦਰ ਮਹਾਰਾਜ ਕੀ, ਰਾਧਾ ਕ੍ਰਿਸ਼ਨ ਭਗਵਾਨ ਕੀ, ਵੀਰ ਬਜਰੰਗ ਬਲੀ ਹਨੂਮਾਨ ਕੀ, ਡੇਹਲੋਂ ਵਾਲੇ ਸ਼੍ਰੀ ਬ੍ਰਹਮਚਾਰੀ ਜੀ ਮਹਾਰਾਜ ਕੀ, ਸ਼੍ਰੀ ਗੰਗੇ ਮਾਤਾ ਕੀ, ਧਰਤੀ ਮਾਤਾ ਕੀ, ਗਊ ਮਾਤਾ ਕੀ, ਸਰਬ ਸੰਤੋਂ ਕੀ, ਸਰਬ ਭਗਤੋਂ ਕੀ, ਸਰਬ ਧਰਮੋਂ ਕੀ, ਸਰਬ ਧਾਮੋਂ ਕੀ, ਚੇਤਨ ਸਰੂਪ ਰਾਧਾ ਕ੍ਰਿਸ਼ਨ ਵਰਿੰਦਾਵਨ ਧਾਮ ਜੌਹਲ ਕੀ। ਬੋਲ ਬੰਦੀ ਛੋੜ ਮਹਾਰਾਜ ਕੀ ਜੈ। ਸਤਿ ਸਾਹਿਬ, ਸਤਿ ਸਾਹਿਬ, ਸਤਿ।